ਸਬਸਕ੍ਰਾਈਬ ਕਰੋ ਖਤਰਾ L S I K YouTube channel ਨੂੰ ਤੇ ਬੈਲ ਦਾ ਆਈਕਨ ਜ਼ਰੂਰ ਦੱਬੋ।
ਹਾਂਜੀ, ਸਵਾਗਤ ਹੈ ਜੀ ਤੁਹਾਡਾ ਖਤਰਾ L S I K YouTube channel ਤੇ। ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਕਣਕ ਨੂੰ ਆਖਰੀ ਪਾਣੀ ਕਦੋਂ ਲਾਈਏ, ਆਖਰੀ ਪਾਣੀ ਨਾਲ ਝਾੜ ਦਾ ਜਿਹੜਾ ਕੋਈ ਸੰਬੰਧ ਹੈ ਜਾਂ ਨਹੀਂ, ਇਸ ਬਾਰੇ ਇਹ ਵੀਡੀਓ ਹੈ। ਅਤੇ ਪਹਿਲਾ ਅਤੇ ਆਖਰੀ ਪਾਣੀ ਜਿਹੜਾ ਕਣਕ ਲਈ ਬਹੁਤ ਜ਼ਰੂਰੀ ਹੈ ਜੀ। ਵੈਸੇ ਤਾਂ ਕਿ ਪਹਿਲਾ ਪਾਣੀ ਕਦੋਂ ਲਾਉਣਾ ਹੈ, ਪਹਿਲਾ ਪਾਣੀ ਏਰੀਏ ਦੇ ਹਿਸਾਬ ਨਾਲ ਵੈਸੇ ਪੱਚੀ ਤੋਂ ਤੀਹ ਦਿਨਾਂ ਦੇ ਵਿੱਚ ਲਾ ਦੇਣਾ ਚਾਹੀਦਾ, ਜਦੋਂ ਪੱਚੀ ਤੀਹ ਦਿਨਾਂ ਦੀ ਹੋਵੇ ਕਣਕ। ਅਤੇ ਹੁਣ ਆਖਰੀ ਪਾਣੀ ਦੀ ਜਿਵੇਂ ਆਪਾਂ ਗੱਲ ਕਰਦੇ ਹਾਂ, ਜੇਕਰ ਕਣਕ ਅਗੇਤੀ ਹੈ, ਸਹੀ ਟਾਈਮ 'ਤੇ ਬੀਜੀ ਗਈ ਉਹਦੇ ਲਈ, ਜਾਂ ਪਛੇਤੀ ਹੈ, ਵੈਸੇ ਤਾਂ ਇਹ ਵੀਹ ਮਾਰਚ ਤੱਕ ਲਾਸਟ ਲਗਭਗ ਪਾਣੀ ਲੱਗ ਜਾਣੇ ਚਾਹੀਦੇ ਸਭ ਜਗ੍ਹਾ 'ਤੇ। ਜੇਕਰ ਕਣਕ ਕਿਸੇ ਦੀ ਪਛੇਤੀ ਹੈ, ਜਿਵੇਂ ਨਰਮੇ ਵਾਲੇ ਏਰੀਏ ਦੀਆਂ ਹੁੰਦੀਆਂ ਜਾਂ ਨਰਮੇ ਵਾਲੇ ਦੀਆਂ, ਤਾਂ ਉਹਨਾਂ ਦੇ ਤੀਹ ਮਾਰਚ ਤੱਕ ਵੀ ਜਾ ਸਕਦਾ, ਜਾਂ ਰੇਤਲੀ ਜ਼ਮੀਨ ਆ ਕੋਈ, ਜਾਂ ਬਾਕੀ 'ਤੇ ਕਈ ਚੀਜ਼ਾਂ ਇਫੈਕਟ ਕਰਦੀਆਂ ਨੇ, ਜਿਵੇਂ ਕਿ ਕਿਤੇ ਮੀਂਹ ਵੱਧ ਪਿਆ, ਕਿਤੇ ਘੱਟ ਪਿਆ। ਅਤੇ ਜਿਵੇਂ ਕਿ ਹੁਣ ਕਈ ਜਗ੍ਹਾ 'ਤੇ ਕੱਲ੍ਹ ਵਾਲਾ ਮੀਂਹ ਵੀ ਜ਼ਿਆਦਾ ਸੀ, ਕਈ ਜਗ੍ਹਾ 'ਤੇ ਘੱਟ ਹੈਗਾ, ਤਾਂ ਮੀਂਹ ਦੇ ਹਿਸਾਬ ਨਾਲ ਵੀ ਪਾਣੀ ਲੱਗ ਸਕਦਾ ਸਹੀ। ਅਤੇ ਜ਼ਮੀਨ ਦੀ ਕਿਸਮ ਕਿਹੋ ਜਿਹੀ ਹੈ, ਰੇਤਲੀ, ਲਾਲ ਡਾਕਰ, ਕਿਵੇਂ ਕਿਹੋ ਜਿਹੀ ਉਹ ਕਿਸਮ ਹੈਗੀ, ਉਸ ਹਿਸਾਬ ਨਾਲ ਜੇਕਰ ਰੇਤਲੀ ਜ਼ਮੀਨ ਹੈ ਤਾਂ ਲਾਸਟ ਪਾਣੀ ਜਿਹੜਾ ਤੀਹ ਮਾਰਚ ਤੱਕ ਅਮੂਮਨ ਜਾ ਸਕਦਾ ਗਾ, ਅਤੇ ਇੱਕ ਪਾਣੀ ਵੱਧ ਵੀ ਦੋ ਲੱਗਦੇ ਆ ਉਹਨੂੰ ਰੇਤਲੀ ਜ਼ਮੀਨ 'ਚ। ਜੇਕਰ ਵਾਹਣ ਚੰਗਾ ਗਾ, ਝੋਨੇ ਵਾਲੀ ਕਣਕ ਹੈਗੀ, ਤਾਂ ਵੀਹ ਮਾਰਚ ਲਗਭਗ ਆਖਰੀ ਡੇਟ ਬਣਦੀ ਹੈਗੀ। ਬਾਕੀ ਤੁਸੀਂ ਆਪਣੀ ਕਣਕ ਦੇਖਣੀ, ਉਹਦੀ ਹਾਲਤ ਦੇਖਣੀ ਹੈ, ਅਤੇ ਮੀਂਹ ਦੇ ਹਿਸਾਬ ਨਾਲ ਜ਼ਿਆਦਾ ਇਹ ਮੈਟਰ ਕਰਦਾ ਗਾ, ਅਤੇ ਕਿਹੜੀ ਸਟੇਜ ਹੈਗੀ। ਰੇਤਲੀ 'ਚ ਜਿਵੇਂ ਲੇਟ ਚੀਕਣੀ ਮਿੱਟੀ 'ਚ ਪਹਿਲਾਂ ਲੱਗੇਗਾ ਪਾਣੀ। ਬਾਕੀ ਜ਼ਿਆਦਾ ਪਾਣੀ ਭਰ ਕੇ ਨਹੀਂ ਲਾਉਣਾ ਚਾਹੀਦਾ ਆਖਰੀ, ਕਿਉਂਕਿ ਕਣਕ ਜਿਹੜੀ ਨਿੱਸਰ ਚੁੱਕੀ ਹੁੰਦੀ ਹੈ, ਅਤੇ ਜਿਵੇਂ ਕਿ ਹੁਣ ਪੰਦਰਾਂ ਮਾਰਚ ਤੱਕ ਮੀਂਹ ਦੀ ਜਿਹੜੀ ਸੰਭਾਵਨਾ ਦੱਸੀ ਜਾ ਰਹੀ ਹੈ ਤੇਜ਼ ਹਵਾਵਾਂ ਨਾਲ, ਤਾਂ ਕਣਕ ਡਿੱਗ ਜਾਂਦੀ, ਉਹਦੇ ਨਾਲ ਨੁਕਸਾਨ ਆ ਜਿਹੜਾ ਜ਼ਿਆਦਾ ਹੋ ਜਾਂਦਾ। ਬਾਕੀ ਪਾਣੀ ਜਿਹੜਾ ਆਖਰੀ ਪਾਣੀ ਉਹ ਸਹੀ ਟਾਈਮ 'ਤੇ ਲੱਗ ਜਾਣਾ ਚਾਹੀਦਾ। ਜੇਕਰ ਉਹ ਜ਼ਿਆਦਾ ਲੇਟ ਹੁੰਦਾ ਤਾਂ ਉਹ ਨੁਕਸਾਨ ਕਰਦਾ, ਜਿਵੇਂ ਜਿਹੜੀ ਤੂੜੀ ਹੈ ਉਹ ਵੀ ਚੰਗੀ ਨਹੀਂ ਬਣਦੀ ਅਤੇ ਰੰਗ ਵੀ ਉਹਦਾ ਚੰਗਾ ਨਹੀਂ ਆਉਂਦਾ। ਤਾਂ ਜਿਹੜਾ ਆਖਰੀ ਪਾਣੀ ਉਹਦਾ ਕੋਈ ਜ਼ਿਆਦਾ ਜਿਹੜਾ ਮੈਟ ਸਹੀ ਟਾਈਮ 'ਤੇ ਲੱਗ ਗਿਆ ਉਹਦਾ ਫਾਇਦਾ ਹੁੰਦਾ। ਜੇਕਰ ਆਪਾਂ ਇੱਕ ਵੱਧ ਲਾਉਂਦੇ ਹਾਂ ਜਾਂ ਜ਼ਿਆਦਾ ਲੇਟ ਪਾਣੀ ਲਾਉਂਦੇ ਹਾਂ ਵੱਢਣ ਤੋਂ ਪਹਿਲਾਂ ਵੀਹ ਦਿਨ ਪੰਦਰਾਂ ਦਿਨ, ਤਾਂ ਉਹ ਉਹਦਾ ਕੋਈ ਜ਼ਿਆਦਾ ਫਾਇਦਾ ਨਹੀਂ ਹੁੰਦਾ, ਉਹਦਾ ਨੁਕਸਾਨ ਹੀ ਹੁੰਦਾ। ਆਪਣੀ ਕਣਕ ਦੀ ਬੱਲੀ ਦੇਖੋ, ਦਾਣਾ ਦੇਖੋ ਕਿ ਉਹ ਤਿਆਰ ਹੋ ਗਿਆ ਕਿ ਨਹੀਂ, ਅਤੇ ਉਸ ਹਿਸਾਬ ਨਾਲ ਆਖਰੀ ਪਾਣੀ ਲਾਓ। ਝੋਨੇ ਵਾਲੇ ਸਹੀ ਟਾਈਮ 'ਤੇ ਬੀਜੀਆਂ ਕਣਕਾਂ ਦਾ ਲਗਭਗ ਵੀਹ ਮਾਰਚ, ਅਤੇ ਬਾਕੀ ਰੇਤਲੀ ਜ਼ਮੀਨ 'ਤੇ ਘੱਟ ਵੱਧ ਮੀਂਹ ਦੇ ਹਿਸਾਬ ਨਾਲ, ਅਤੇ ਨਰਮੇ ਵਾਲੀਆਂ ਜਿਹੜੀਆਂ ਲੇਟ ਕਣਕਾਂ ਸੀ ਤਾਂ ਉਹ ਤੀਹ ਮਾਰਚ ਤੱਕ ਜਾ ਸਕਦਾ। ਬਾਕੀ ਵੀਹ ਮਾਰਚ ਲਗਭਗ ਇਹ ਟਾਈਮ ਹੈ। ਅਤੇ ਹੋਰ ਵੀ ਅਸੀਂ ਬਹੁਤ ਸਾਰੀਆਂ ਵੀਡੀਓ ਪਾਈਆਂ, ਜੇ ਤੁਹਾਨੂੰ ਚੰਗੀਆਂ ਲੱਗੀਆਂ ਇਹਨੂੰ ਲਾਈਕ ਜ਼ਰੂਰ ਕਰੋ।
ਅਤੇ ਤੁਸੀਂ ਪਲੇਲਿਸਟ ਵੀ ਸਾਡੇ ਚੈਨਲ ਦੀ ਜ਼ਰੂਰ ਚੈੱਕ ਕਰੋ, ਜਿੱਥੇ ਤਿੰਨ ਸੌ ਸੋਲਾਂ ਸਤਾਰਾਂ ਵੀਡੀਓਸ ਇਸ ਤੋਂ ਪਹਿਲਾਂ ਅਸੀਂ ਅਪਲੋਡ ਕਰ ਚੁੱਕੇ ਹਾਂ। ਡੇਢ ਦੋ ਸੌ ਵੀਡੀਓ ਲਗਭਗ ਫਰਦ ਨਾਲ ਸੰਬੰਧਿਤ ਹੈ, ਜਿਹੜੀ ਲਗਭਗ ਹਰ ਕਿਸਾਨ ਨੂੰ ਦੇਖਣੀਆਂ ਚਾਹੀਦੀਆਂ, ਉਹਨੂੰ ਜ਼ਮੀਨ ਦੀ ਕਾਗਜ਼ੀ ਕਾਰਵਾਈ ਜਿਹੜੀ ਸਮਝ ਆਉਣੀ ਚਾਹੀਦੀ ਹੈ। ਬਾਕੀ ਅਸੀਂ ਹੋਰ ਨੌਲੇਜੇਬਲ ਵੀਡੀਓਸ, ਨਵੀਆਂ ਗੱਲਾਂ ਪੰਜਾਬੀ ਦੇ ਵਿੱਚ ਸਿੱਖੋ, ਉਹ ਬਹੁਤ ਵਧੀਆ ਵੀਡੀਓਸ ਪਾਈਆਂ ਨੇ ਤੀਹ ਚਾਲੀ, ਉਹ ਵੀ ਤੁਸੀਂ ਦੇਖ ਸਕਦੇ ਹੋ। ਅਤੇ ਇੱਕ ਦੋ ਮੰਡੀਆਂ ਦੀਆਂ ਵੀਡੀਓ ਪਾਈਆਂ, ਜਿਵੇਂ ਟਰੈਕਟਰ ਦੀ, ਇੱਕ ਮੈਸਾਂ ਵਾਲੀ, ਇਹ ਦੋ ਮੰਡੀਆਂ ਦੀਆਂ ਵੀਡੀਓ ਵੀ ਅਸੀਂ ਪਾਈਆਂ। ਹੋਰ ਵੀ ਬਹੁਤ ਸਾਡੇ ਜੋ ਵੀ ਤੁਸੀਂ ਸਵਾਲ ਕਰਦੇ ਹੋ, ਉਹਦੇ ਬਾਰੇ ਅਸੀਂ ਵੀਡੀਓਸ ਪਾਉਂਦੇ ਰਹਿੰਦੇ ਹਾਂ। ਜਿਵੇਂ ਕਿ ਹੁਣ ਅਗਲੀ ਵੀਡੀਓ 'ਚ ਤੁਹਾਨੂੰ ਮੈਂਬਰ ਸਰਪੰਚਾਂ ਅਤੇ ਨੰਬਰਦਾਰਾਂ ਦੀ ਤਨਖਾਹਾਂ ਬਾਰੇ ਇਹ ਵੀਡੀਓ ਪਾਵਾਂਗੇ, ਉਹ ਕੱਲ੍ਹ ਜਾਂ ਪਰਸੋਂ ਤੱਕ ਆ ਜੂਗੀ। ਤਾਂ ਉਮੀਦ ਆ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਊ। ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।